ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੱਸਿਆ ਜਾਂਦਾ ਹੈ ਕਿ ਭਾਈ ਅਸੀਂ ਇਹ ਮਸਾਲਾ ਬਣਾਇਆ ਗੋਲ ਗੱਪਿਆਂ ਵਾਲਾ। ਜਿਹਨੇ ਘਰੇ ਲੀਟਰ ਪਾਣੀ ਬਣਾਉਣਾ, 2 ਲੀਟਰ ਬਣਾਉਣਾ, ਸਾਤੋਂ ਮਸਾਲਾ ਲਿਜਾ ਸਕਦਾ ਉਸ ਹਿਸਾਬ ਨਾਲ। ਇਹਦੇ ਵਿੱਚ ਸਮਾਨ ਪਿਆ, ਜਿਵੇਂ ਆ ਦੇਖੋ, ਇਹ ਸਮਾਨ ਵੈਸੇ ਪਾਊਡਰ ਬਣਾ ਕੇ ਪਾਇਆ ਹੋਇਆ, ਲੌਂਗ ਵੀ, ਜਮੈਣ ਤੇ ਸੇਧਾ ਨਮਕ ਤੇ ਦਾਲ ਚੀਨੀ ਤੇ ਹੋਰ ਵੀ ਇਹਦੇ ਵਿੱਚ ਆਈਟਮਾਂ, ਧਨੀਆ ਵਗੈਰਾ ਸਾਰਾ ਜਾਣੀ ਪਾਊਡਰ ਇਹਦੇ ਵਿੱਚ ਇਕੱਠੇ ਕਰਤੇ। ਕਿਸੇ ਨੂੰ ਕੋਈ ਬਣਾਉਣ ਦੀ ਦਿੱਕਤ ਨਹੀਂ ਹੈਗੀ। 5 ਲੀਟਰ ਬਣਾਉਣਾ ਤੁਸੀਂ ਪਾਣੀ, 10 ਲੀਟਰ ਬਣਾਉਣਾ, ਓਨਾ ਅਸੀਂ ਤੁਹਾਨੂੰ ਇੱਥੋਂ ਮਸਾਲਾ ਦੇਵਾਂਗੇ। ਇਹ ਤਾਂ 10 ਲੀਟਰ ਪਾਣੀ ਬਣ ਜਾਣਾ। ਜੇ ਤੁਸੀਂ ਮਤਲਬ ਕਿ 5 ਲੀਟਰ ਪਾਣੀ ਬਣਾਉਣਾ, 5 ਲੀਟਰ ਪਾਣੀ ਦਾ ਅਸੀਂ ਇੱਥੋਂ ਸਮਾਨ ਦੇਵਾਂਗੇ, 100 ਰੁਪਏ ਦਾ ਸਮਾਨ ਮਿਲ ਜਾਣਾ, 5 ਲੀਟਰ ਪਾਣੀ ਬਣ ਜਾਣਾ। ਜੇ ਗੋਲ ਗੱਪੇ ਲਿਜਾਣੇ, ਸਾਡੇ ਕੋਲ ਗੋਲ ਗੱਪੇ ਲਿਜਾ ਸਕਦੇ ਹੋ। ਤੇ ਸਾਰੀਆਂ ਚੀਜ਼ਾਂ ਸਾਡੇ ਕੋਲ ਤਿਆਰ ਮਿਲਦੀਆਂ ਨੇ। ਜਿਹਨੂੰ ਲੋੜ ਹੈ, ਦਾਸ ਸੁਖਵਿੰਦਰ ਸਿੰਘ ਕੱਟੂ, ਇੱਥੋਂ ਆ ਕੇ ਖਰੀਦ ਸਕਦੇ ਹੋ ਦੁਕਾਨ ਤੋਂ, ਕਿਉਂਕਿ ਇਹ ਚੀਜ਼ਾਂ ਕੁੱਟ ਕੇ ਪਾਉਣੇ ਆ, ਪਰ ਇਹ ਤੁਹਾਨੂੰ ਦਿਖਾਉਣ ਵਾਸਤੇ ਇੱਕ ਅਸੀਂ ਚੀਜ਼ਾਂ ਰੱਖੀਆਂ ਨੇ। ਕੁਝ ਚੀਜ਼ਾਂ, ਧਨੀਆ ਵਗੈਰਾ ਸਾਰਾ ਇਹਦੇ ਵਿੱਚ ਪਾਇਆ ਹੋਇਆ। ਜਿਹਨੂੰ ਲੋੜ ਆ, ਸਾਡੀ ਦੁਕਾਨ ਤੋਂ ਆ ਕੇ ਲਿਜਾ ਸਕਦੇ ਆ। ਇਹਦੇ ਨਾਲ ਫੋਨ ਨੰਬਰ ਦਿੱਤਾ ਹੋਇਆ, ਕਨੈਕਟ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।